ਸਭ ਨੂੰ ਜੈ ਸ਼੍ਰੀ ਰਾਮ ਜੀ। ਮੈਂ ਤੁਹਾਡਾ ਛੋਟਾ ਵੀਰ ਅਨਿਲ ਟੰਡਨ, ਯੂਨਾਈਟਿਡ ਹਿੰਦੂ ਫਰੰਟ ਤੋਂ ਪੰਜਾਬ ਅਧਿਅਕਸ਼। ਦੇਖੋ ਜੀ, ਅੱਜ ਪ੍ਰੈਸ ਕਾਨਫਰੰਸ ਇਸ ਸਿਲਸਿਲੇ 'ਚ ਕਰ ਰਹੇ ਹਾਂ ਕਿ ਜੋ ਪੰਜਾਬ ਦੇ ਹਾਲਾਤ ਨੇ, ਬਹੁਤ ਹੀ ਮਾੜੇ ਨੇ, ਬਹੁਤ ਜ਼ਿਆਦਾ ਮਾੜੇ ਨੇ। ਤਾਜ਼ਾ ਤਾਜ਼ਾ ਕਾਂਡ ਆਰਐਸਐਸ ਦਾ ਜਿਹੜਾ ਸਵੈਮ ਸੇਵਕ ਸੀ, ਉਹ ਤੇ ਸ਼ਰੇਆਮ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ। ਉਹਦਾ ਕੀ ਕਸੂਰ ਸੀਗਾ? ਉਹ ਹਿੰਦੂ ਸੀਗਾ, ਆਰਐਸਐਸ ਦਾ ਸਵੈਮ ਸੇਵਕ ਸੀਗਾ। ਇਸੇ ਤਰ੍ਹਾਂ ਹੀ ਸਾਰੇ ਪੰਜਾਬ ਦੇ ਵਿੱਚ, ਪਹਿਲੇ ਤਾਂ ਮੈਂ ਬਹੁਤ ਜ਼ਿਆਦਾ ਨਿਖੇਧੀ ਕਰਨਾ ਇਸ ਹੱਤਿਆਕਾਂਡ ਦੀ ਔਰ ਸਰਕਾਰ ਦੀ ਵੀ, ਕਿ ਜਿਹੜੀ ਕਿ ਦਿਨੋਂ ਦਿਨ, ਦਿਨੋਂ ਦਿਨ ਕ੍ਰਾਈਮ ਵਧ ਹੀ ਰਿਹਾ। ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਆਏ ਦਿਨ ਰੋਜ਼ ਗੋਲੀਆਂ ਚੱਲਣ ਡੀਆਂ। ਇਸੇ ਤਰ੍ਹਾਂ ਕੱਲ੍ਹ ਦੀ ਘਟਨਾ ਵੇਖ ਲਓ, ਮੇਰਾ ਖਿਆਲ ਕੱਲ੍ਹ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਹੀ ਪੰਜ ਛੇ ਕਤਲ ਹੋ ਗਏ ਨੇ ਗੈਂਗਸਟਰਾਂ ਵੱਲੋਂ। ਔਰ ਸਾਡੀ ਸਰਕਾਰ ਵਿਫਲ ਹੈਗੀ ਆ, ਬਿਲਕੁਲ ਹੀ ਵਿਫਲ ਹੈ, ਪਤਾ ਹੀ ਕੱਖ ਨਹੀਂਗਾ। ਸਾਡੀ ਜਿਹੜੀ ਸਿਕਿਉਰਿਟੀ ਹੈ ਜਾਂ ਜਿਹੜਾ ਸਾਡੀ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ, ਸਾਰੀ ਚਰਮਰਾਈ ਹੋਈ ਹੈ। ਕੋਈ ਵੀ ਡਰ ਨਹੀਂ ਹੈਗਾ ਕਾਨੂੰਨ ਦਾ ਕਿਸੇ ਨੂੰ ਵੀ। ਸ਼ਰੇਆਮ ਗੋਲੀ ਤੇ ਇਸ ਤਰ੍ਹਾਂ ਹੋ ਗਈ ਹੈ ਜਿੱਦਾਂ ਕਿ ਮੈਂ ਕਹਿੰਦਾ ਅਸੀਂ ਛੋਟੇ ਹੁੰਦਿਆਂ ਉਹ ਖੇਡਦੇ ਹੁੰਦੇ ਸੀ ਬਾਂਟੇ, ਉਹੋ ਜਿਹੀ ਗੋਲੀ ਹੋ ਗਈ। ਅੱਜ ਕੱਲ੍ਹ ਤਾਂ ਮਿੰਟ ਨਹੀਂ ਲੱਗਦਾ, ਗੋਲੀ ਮਾਰ ਦਿੰਦੇ ਆ। ਸੋ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਪਹਿਲੇ ਤੇ ਇਹ ਮਹੱਤਵ ਸੀ। ਬੜੀ ਮੰਦਭਾਗੀ ਘਟਨਾ ਹੈਗੀ ਹੈ ਜੀ, ਬਹੁਤ ਮੰਦਭਾਗੀ। ਜਿੰਨੀ ਉਹਦੀ ਮੈਂ ਨਿਖੇਧੀ ਕਰਾਂ ਨਾ, ਉਨੀ ਥੋੜ੍ਹੀ ਹੈ। ਕਿਉਂ? ਇੱਕ ਟਾਰਗੇਟ ਸਿੱਧ ਕੀਤਾ ਗਿਆ, ਇੱਥੋਂ ਸਾਫ਼ ਪਤਾ ਲੱਗਦਾ ਪਿਆ ਕਿ ਹਿੰਦੂਆਂ ਨੂੰ ਮਾਰਨ ਵਾਸਤੇ ਇੱਕ ਟਾਰਗੇਟ ਸਿੱਧ ਕੀਤਾ ਗਿਆ। ਕੋਈ ਵੀ ਉਹਨਾਂ ਦਾ ਟਾਰਗੇਟ ਕੋਈ ਨਹੀਂ, ਉਹ ਦੇਖਦੇ ਨੇ ਕਿਹੜਾ ਹਿੰਦੂ ਹੈ, ਕਿਹੜੀ ਸੰਸਥਾ ਨਾਲ ਜੁੜਿਆ, ਚਾਹੇ ਉਹ ਸ਼ਿਵ ਸੈਨਾ ਹੋਵੇ, ਚਾਹੇ ਉਹ ਆਰਐਸਐਸ ਹੋਵੇ, ਚਾਹੇ ਬਜਰੰਗ ਦਲ ਹੋਵੇ, ਕੋਈ ਵੀ ਸਮਾਜ ਸੇਵਕ ਜਿਹੜਾ ਸਿਰ ਚੁੱਕਦਾ ਸੰਗਠਨ ਹੈ, ਜਿਹੜਾ ਹਿੰਦੂਆਂ ਨੂੰ ਇਕੱਠਿਆਂ ਕਰਦਾ ਪਿਆ, ਇਹ ਸਾਰੇ ਹੀ ਉਹਨਾਂ ਨੂੰ ਟਾਰਗੇਟ ਕਰਨ ਡਏ ਨੇ ਤਾਂ ਕਿ ਹਿੰਦੂਆਂ ਦੀ ਆਵਾਜ਼ ਜਿਹੜੀ ਹੈ ਉਹਨੂੰ ਨੱਪ ਦਿੱਤੀ ਜਾਵੇ, ਇਹਨਾਂ ਨੂੰ ਡਰਾਇਆ ਧਮਕਾਇਆ ਜਾਵੇ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਲੈਣ। ਦੇਖੋ ਜੀ, ਕੇਂਦਰ ਸਰਕਾਰ ਨੂੰ ਮੇਰੀ ਉੱਚੀ ਮੰਗ ਹੈਗੀ ਆ ਕਿ ਪੰਜਾਬ ਦਾ ਮਾਹੌਲ ਦੇਖਦਿਆਂ ਹੋਇਆਂ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਇੱਥੇ ਜਲਦ ਤੋਂ ਜਲਦ ਰਾਸ਼ਟਰਪਤੀ ਰਾਜ ਲਾਵੇ, ਹਸਤਕਸ਼ੇਪ ਕਰੇ। ਪੰਜਾਬ ਦੇ ਲੋਕ ਚਾਹੁੰਦੇ ਨੇ, ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਵੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਕੋਲੋਂ ਮੋਹ ਹਟ ਚੁੱਕਾ ਹੈ। ਦਿਨੋਂ ਦਿਨ ਉਹਨਾਂ ਨੇ ਸਾਰਿਆਂ ਨੂੰ ਚਾਂਸ ਦੇ ਕੇ ਦੇਖ ਲਿਆ ਹੈ। ਹੁਣ ਕੋਈ ਵੀ ਉਹਨਾਂ ਦੇ ਅਸੂਲਾਂ ਤੇ ਖਰਾ ਨਹੀਂ ਉਤਰਿਆ। ਇੰਨਾ ਬਹੁਮਤ, ਸਪਸ਼ਟ ਬਹੁਮਤ ਤੋਂ ਵੀ ਵੱਧ ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਮੋਹ ਭੰਗ ਹੋ ਚੁੱਕਾ ਸੀ ਸਰਕਾਰਾਂ ਤੋਂ। ਉਹਨਾਂ ਨੇ ਨਵੀਂ ਪਾਰਟੀ ਨੂੰ ਇਸ ਕਰਕੇ ਬਹੁਮਤ ਦਿੱਤਾ ਸੀ ਕਿ ਇੱਥੇ ਨਸ਼ਾ, ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਨਸ਼ਾ, ਅੱਤਵਾਦ, ਗੈਂਗਸਟਰ, ਅਸੀਂ ਬਦਲਾਵ ਕਰਾਂਗੇ, ਉਹ ਤੁਹਾਡੇ ਸਾਹਮਣੇ ਹੀ ਹੈ ਕਿ ਇਹ ਸਰਕਾਰ ਹਰ ਕੰਮ ਦੇ ਵਿੱਚ ਵਿਫਲ ਹੋਈ ਹੈ। ਉਹ ਚਾਹੇ ਨਸ਼ਾ ਵੈ, ਉਹ ਚਾਹੇ ਗੈਂਗਸਟਰ ਹੈ, ਚਾਹੇ ਆਤੰਕਵਾਦੀ ਨੇ, ਇਹ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹਾਲਾਤ ਹੋ ਰਹੇ ਨੇ।